ਅੱਜ ਠੰਡੇ ਮਿੱਠੇ ਜਲ ਦੀ ਛਬੀਲ ਲਗਾਈ ਗਈ ਆ, ਉਹਦੇ ਕਿਸ ਸੰਬੰਧ ਵਿੱਚ ਲਗਾਈ?
ਮੇਰਾ ਨਾਮ ਵਰੁਣ ਹੈ, ਪਿੰਡ ਚੌਂਤੇ ਦੇ ਅਸੀਂ ਸਾਰੇ ਨੌਜਵਾਨ ਆ ਮੁੰਡੇ। ਤੇ ਵੈਸੇ ਛੁੱਟੀਆਂ ਪਈਆਂ ਹੋਈਆਂ ਸਾਰੇ ਬੱਚਿਆਂ ਨੂੰ, ਤੇ ਅੱਜ ਦਿਨ ਵੀ ਸੋਮਵਾਰ ਦਾ ਹੀ, ਸੋ ਸਾਰਿਆਂ ਨੇ ਕੱਲ੍ਹ ਸ਼ਾਮ ਨੂੰ ਸਲਾਹ ਬਣਾਈ ਸੀ ਤੇ ਸ਼ਿਵ ਸ਼ੰਕਰ ਦੇ ਨਾਮ ਤੇ ਸੋਮਵਾਰ ਦਾ ਦਿਨ ਹੀ ਅੱਜ, ਤੇ ਆਪਾਂ ਸਾਰਿਆਂ ਨੇ ਇਕੱਠੇ ਹੋ ਕੇ ਰਲ ਮਿਲ ਕੇ ਮੁੰਡਿਆਂ ਨੇ ਛਬੀਲ ਲਗਾਈ ਫਿਰ ਠੰਡੇ ਪਾਣੀ ਦੀ।
ਪਹਿਲੀ ਵਾਰੀ ਲਗਾਈ ਗਈ ਕਿ ਪਹਿਲੋਂ ਵੀ ਲਗਾਉਂਦੇ ਆ ਰਹੇ ਹੋ?
ਨਹੀਂ ਨਹੀਂ, ਉੱਦਾਂ ਤੇ ਪਹਿਲੇ ਵੀ ਲਗਾਉਂਦੇ ਆਏ ਆ, ਪਰ ਇਸ ਵਾਰੀ ਅਸੀਂ ਮੁੰਡਿਆਂ ਨੇ ਸਾਰਿਆਂ ਨੇ ਇਕੱਠੇ ਹੋ ਕੇ ਪਹਿਲੀ ਵਾਰੀ ਲਗਾਈ ਹੈ।
ਪਹਿਲੀ ਵਾਰੀ?
ਹਾਂਜੀ, ਹਾਂਜੀ।
ਮਨ ਦੇ ਅੰਦਰ ਵਿਚਾਰ ਆਇਆ ਕਿ ਕੰਮ ਕਰਨਾ ਚਾਹੀਦਾ।
ਹਾਂ, ਹਾਂ, ਹਾਂਜੀ, ਹਾਂਜੀ।
ਨਾਮ ਇਸ਼ਾਨ ਸਲਾਰੀਆ, ਮੈਂ ਪਿੰਡ ਚੌਂਤੇ ਦਾ ਰਹਿਣ ਵਾਲਾ ਹਾਂ ਤੇ ਅੱਜ ਸੋਮਵਾਰ ਦਾ ਦਿਨ ਹੈ ਤੇ ਅੱਜ ਸਾਡੇ ਜਿਹੜੇ ਸਾਰੇ ਨੌਜਵਾਨ ਭਰਾ ਆ, ਅੱਜ ਇਹਨਾਂ ਨੇ ਸਾਰਿਆਂ ਨੇ ਛਬੀਲ ਲਾਉਣ ਦਾ ਸੋਚੇ ਦਾ ਸੀ। ਕੱਲ੍ਹ ਸ਼ਾਮ ਨੂੰ ਇਹਨਾਂ ਨੇ ਕੀਤਾ ਸੀ, ਸਲਾਹ ਬਣਾਈ ਵੀ ਛਬੀਲ ਲਾਉਂਦੇ ਹਾਂ ਕਿ ਕੱਲ੍ਹ ਸੋਮਵਾਰ ਦਾ ਦਿਨ ਹੈ, ਵੀ ਸ਼ਿਵ ਜੀ ਭਗਵਾਨ ਦਾ ਦਿਨ ਹੈ ਤੇ ਛਬੀਲ ਲਾਏ। ਸਾਰਿਆਂ ਨੇ ਥੋੜ੍ਹੀ ਥੋੜ੍ਹੀ ਸੇਵਾ ਕਰਕੇ ਅੱਜ ਇੱਥੇ ਛਬੀਲ ਲਾਈ ਹੈ। ਤੇ ਹਾਂਜੀ, ਹਾਂਜੀ, ਪਹਿਲਾਂ ਅਸੀਂ ਪਿੰਡ ਦੇ ਅੰਦਰ ਲਾਉਂਦੇ ਹਾਂ, ਇਸ ਵਾਰ ਅਸੀਂ ਪਿੰਡ ਦੇ ਬਾਹਰ ਲਾਈ ਹੈ।
ਫਸਟ ਟਾਈਮ ਤੇ ਲਗਾਈ ਗਈ ਹੈ? ਅਗਲਾ ਤੁਹਾਡਾ ਕੀ ਵਿਚਾਰ ਹੋਵੇਗਾ ਅਗਾਂਹ ਤੋਂ, ਮਤਲਬ ਲੱਗੇ ਕਰੇਗੀ ਕਿ ਜਾਂ ਇੱਥੇ ਬੰਦ ਕਰ ਦੋਗੇ?
ਨਹੀਂ, ਅਗਲੀ ਵਾਰ ਤੋਂ ਅਸੀਂ ਹੁਣ ਜਿਹੜੇ ਹੈ ਥੋੜ੍ਹੇ ਭਰਾ ਸਾਡੇ ਇੱਥੇ ਨਹੀਂ ਹੈ, ਥੋੜ੍ਹੇ ਬਾਹਰ ਆ, ਅਗਲੇ ਸਾਲ ਉਹਨਾਂ ਨੇ ਵੀ ਆ ਕੇ ਤੇ ਛਬੀਲ ਵੱਡੀ ਕਰਨਗੇ, ਜਿੱਦਾਂ ਪੂਰੀਆਂ ਛੋਲੇ, ਇੱਦਾਂ ਹੋਰ ਵੀ ਵੱਡਾ ਕਰਾਂਗੇ ਲੰਗਰ ਨੂੰ। ਲੰਗਰ ਦਾ ਪ੍ਰੋਗਰਾਮ ਕਰਾਂਗੇ, ਵੱਡਾ ਕਰਾਂਗੇ।
ਮੈਸੇਜ ਕੀ ਦੇਣਾ ਚਾਹੋਗੇ ਨੌਜਵਾਨਾਂ ਨੂੰ?
ਨੌਜਵਾਨਾਂ ਨੂੰ ਇਹੀ ਮੈਸੇਜ ਹੈ ਵੀ ਜਿੱਦਾਂ ਹੁਣ ਲਾਗੇ ਛਾਗੇ ਲੋਕ ਕੰਮ ਲੱਗੇ ਦੇ ਹੁੰਦੇ, ਉਹਨੇ ਪਿੱਛੇ ਬਾਗ ਹੈ, ਇੱਥੇ ਵੀ ਲੋਕੀ ਕੰਮ ਲੱਗੇ ਦੇ ਆ, ਤੇ ਇਹਦੇ ਵਾਸਤੇ ਵੀ ਥੋੜ੍ਹਾ ਹੋ ਜਾਂਦਾ ਹੈ। ਜਿਹੜੇ ਲੋਕ ਟਰੈਕਟਰ ਟਰਾਲੀ ਲੈ ਕੇ ਜਾਂਦੇ ਆ, ਉਹ ਵੀ ਕਰਨ, ਉਹਦੇ ਵਾਸਤੇ ਵੀ ਛਬੀਲ ਲਾਈਏ, ਉਹਨਾਂ ਦੀ ਵੀ ਥੋੜ੍ਹੀ ਸੇਵਾ ਹੋ ਜੇ। ਹਾਂਜੀ।